ਆ ਪੰਜਾਬੀ ਆ ਗਏ ਓ।
Diljit Dosanjh ਬਣ ਗਏ ਨੇ ਟੂਰ ਗਾਈਡ। ਜੇ ਤੁਸੀਂ ਨਹੀਂ ਵੇਖਿਆ ਅਮਰੀਕਾ ਤਾਂ ਫੇਰ ਕੀ ਹੋਇਆ, ਦੋਸਾਂਝਾ ਵਾਲਾ ਹੈ ਨਾ, ਦੋਸਾਂਝਾ ਵਾਲਾ ਆਏਗਾ, ਤੁਹਾਨੂੰ ਅਮਰੀਕਾ ਘੁਮਾਏਗਾ ਤੇ ਤੁਹਾਡੀ ਹੋਏਗੀ ਬਸ ਬੱਲੇ ਬੱਲੇ। ਤਾਂ ਚਲੋ ਫਿਰ ਚੱਲਦੇ ਹਾਂ ਦਿਲਜੀਤ ਦੇ ਨਾਲ।
ਫੋਟੋ ਖਿੱਚਣੀ ਦੋਸਾਂਝ ਵਾਲਿਆ ਤੇਰੀ ਅੰਪਾਇਰ ਸਟੇਟ ਬਿਲਡਿੰਗ ਮੁਰੇ। ਲਓ ਜੀ, ਦੇ ਇਨਵਾਈਟਡ ਅਸ, ਕਹਿੰਦੇ ਦਿਲਜੀਤ ਜੀ ਅਗਰ ਆਪ ਆਏ हैं ਨਿਊਯਾਰਕ तो आकर देख तो जाओ हमारी ਬਿਲਡਿੰਗ। ਲਓ ਜੀ, ਪਹਿਲਾਂ ਉਹਨਾਂ ਨੇ ਇਹ ਡਿਜ਼ਾਈਨ ਬਣਾਇਆ ਸੀ, ਫੇਰ ਇਹਨਾਂ ਨੇ ਆਹ ਡਿਜ਼ਾਈਨ ਬਣਾ ਕੇ ਤੇ ਉੱਤੇ ਲਾਤਾ ਟਰਾਂਸਫਾਰਮਰ, ਕਹਿੰਦੇ ਸੀ ਉੱਚਾ ਹੀ ਰੱਖਣਾ ਕੰਮ। ਤੇ ਆਹ ਵੀਰ ਜੀ ਸਨ ਜਿਨ੍ਹਾਂ ਨੇ ਇਹ ਡਿਜ਼ਾਈਨ ਬਣਾਇਆ, ਇੱਕ ਸਾਲ ਦੇ ਅੰਦਰ ਬਿਲਡਿੰਗ ਬਣਾ ਕੇ ਆਓ ਮਾਰੀ। ਮੇਰੇ ਵਰਗਾ ਕਈ ਵਾਰੀ ਘਰ ਦੀ ਰਸੋਈ ਬਣਾਉਣ ਨੂੰ ਹੀ ਸਾਲ ਲਾ ਦਿੰਦਾ। ਆਹ ਕੰਮ ਦੇਖ ਲਓ ਇਹਨਾਂ ਦੇ। ਇੱਥੇ ਕਿੰਗ ਕੌਂਗ ਆਇਆ ਸੀ, ਮੈਂ ਕਿਹਾ ਕੌਂਗ ਦਾ ਤਾਂ ਪਤਾ ਨਹੀਂ ਅੱਜ ਦਸੌਂਝ ਆਇਆ। ਵਰਕਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਗਾਹਾਂ ਨੂੰ ਰੋਬੋਟ ਆ ਜਾਣੇ, ਪਤਾ ਨਹੀਂ ਕੀ ਬਣਨਾ ਦੁਨੀਆ ਤੇ, ਪਰ ਖੈਰ ਇਹਨਾਂ ਨੇ ਬਿਲਡਿੰਗ ਬਹੁਤ ਸੋਹਣੀ ਬਣਾਈ। Dosanjh जी फोटो तो करवाइए ना, हमारी बिल्डिंग की थोड़ी प्रमोशन तो हो जाए। और ये फिर से हो रही है और मैं बहुत खुश हूँ। ਆ ਹੈਰੀ ਪੋਟਰ ਟਾਈਪ ਬੱਚਾ ਕਹਿੰਦਾ ਬਾਹਰ ਨਿਕਲ ਕੇ ਛਾਲ ਨਾ ਮਾਰ ਦਿਓ, ਸੁਪਰ ਸਿੰਘ ਨਾ ਬਣ ਜਿਓ। ਮੈਂ ਕਿਹਾ ਹਟ ਜਾ ਮੇਰਾ ਪੁੱਤ, ਲੱਗ ਗਈ ਸਮਝ ਮੈਨੂੰ। ਆ ਪੰਜਾਬੀ ਆ ਗਏ ਓ। ਹੈ ਕਿ ਨਹੀਂ ਨਜ਼ਾਰਾ ਨਿਊਯਾਰਕ ਦਾ? ਮੈਂ ਕਿਹਾ ਰੱਬ ਦੀ ਧੁਨੀ ਤੱਕ ਪਹੁੰਚ ਗਏ ਆ। ਇੱਥੇ ਆ ਕੇ ਹੁਣ ਜੇ ਗਾਣਾ ਨਾ ਗਾਇਆ ਫੇਰ ਕੀ ਫਾਇਦਾ? ਮੈਂ ਕਿਹਾ ਚਲੋ ਬਈ ਮਿਊਜ਼ਿਕ ਵੀਡੀਓ ਸ਼ੂਟ ਕਰੀਏ। ਆ ਬੱਲੇ ਤੇਰੇ, ਇਹ ਗਾਣਾ ਤੁਹਾਨੂੰ ਔਰਾਂ 'ਚ ਸੁਣਨ ਨੂੰ ਮਿਲਣਾ। ਮੈਂ ਕਿਹਾ ਕੋਈ ਛੱਡੋ ਨਾ, ਐਂਗਲ ਬਣਾ ਲਓ music video. Yo Chad, this baby was very sweet and very cutie pie. Thank you madam. ਆ ਪੰਜਾਬੀ ਆ ਗਏ ਓ।
Diljit Dosanjh ਬਣ ਗਏ ਨੇ ਟੂਰ ਗਾਈਡ। ਜੇ ਤੁਸੀਂ ਨਹੀਂ ਵੇਖਿਆ ਅਮਰੀਕਾ ਤਾਂ ਫੇਰ ਕੀ ਹੋਇਆ, ਦੋਸਾਂਝਾ ਵਾਲਾ ਹੈ ਨਾ, ਦੋਸਾਂਝਾ ਵਾਲਾ ਆਏਗਾ, ਤੁਹਾਨੂੰ ਅਮਰੀਕਾ ਘੁਮਾਏਗਾ ਤੇ ਤੁਹਾਡੀ ਹੋਏਗੀ ਬਸ ਬੱਲੇ ਬੱਲੇ। ਤਾਂ ਚਲੋ ਫਿਰ ਚੱਲਦੇ ਹਾਂ ਦਿਲਜੀਤ ਦੇ ਨਾਲ।
ਫੋਟੋ ਖਿੱਚਣੀ ਦੋਸਾਂਝ ਵਾਲਿਆ ਤੇਰੀ ਅੰਪਾਇਰ ਸਟੇਟ ਬਿਲਡਿੰਗ ਮੁਰੇ। ਲਓ ਜੀ, ਦੇ ਇਨਵਾਈਟਡ ਅਸ, ਕਹਿੰਦੇ ਦਿਲਜੀਤ ਜੀ ਅਗਰ ਆਪ ਆਏ हैं ਨਿਊਯਾਰਕ तो आकर ਦੇਖ तो ਜਾਓ ਹਮਾਰੀ ਬਿਲਡਿੰਗ। ਲਓ ਜੀ, ਪਹਿਲਾਂ ਉਹਨਾਂ ਨੇ ਇਹ ਡਿਜ਼ਾਈਨ ਬਣਾਇਆ ਸੀ, ਫੇਰ ਇਹਨਾਂ ਨੇ ਆਹ ਡਿਜ਼ਾਈਨ ਬਣਾ ਕੇ ਤੇ ਉੱਤੇ ਲਾਤਾ ਟਰਾਂਸਫਾਰਮਰ, ਕਹਿੰਦੇ ਸੀ ਉੱਚਾ ਹੀ ਰੱਖਣਾ ਕੰਮ। ਤੇ ਆਹ ਵੀਰ ਜੀ ਸਨ ਜਿਨ੍ਹਾਂ ਨੇ ਇਹ ਡਿਜ਼ਾਈਨ ਬਣਾਇਆ, ਇੱਕ ਸਾਲ ਦੇ ਅੰਦਰ ਬਿਲਡਿੰਗ ਬਣਾ ਕੇ ਆਓ ਮਾਰੀ। ਮੇਰੇ ਵਰਗਾ ਕਈ ਵਾਰੀ ਘਰ ਦੀ ਰਸੋਈ ਬਣਾਉਣ ਨੂੰ ਹੀ ਸਾਲ ਲਾ ਦਿੰਦਾ। ਆਹ ਕੰਮ ਦੇਖ ਲਓ ਇਹਨਾਂ ਦੇ। ਇੱਥੇ ਕਿੰਗ ਕੌਂਗ ਆਇਆ ਸੀ, ਮੈਂ ਕਿਹਾ ਕੌਂਗ ਦਾ ਤਾਂ ਪਤਾ ਨਹੀਂ ਅੱਜ ਦਸੌਂਝ ਆਇਆ। ਵਰਕਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਗਾਹਾਂ ਨੂੰ ਰੋਬੋਟ ਆ ਜਾਣੇ, ਪਤਾ ਨਹੀਂ ਕੀ ਬਣਨਾ ਦੁਨੀਆ ਤੇ, ਪਰ ਖੈਰ ਇਹਨਾਂ ਨੇ ਬਿਲਡਿੰਗ ਬਹੁਤ ਸੋਹਣੀ ਬਣਾਈ। Dosanjh जी फोटो तो करवाइए ना, हमारी बिल्डिंग की थोड़ी प्रमोशन तो हो जाए। और ये फिर से हो रही है और मैं बहुत खुश हूँ। ਆ ਹੈਰੀ ਪੋਟਰ ਟਾਈਪ ਬੱਚਾ ਕਹਿੰਦਾ ਬਾਹਰ ਨਿਕਲ ਕੇ ਛਾਲ ਨਾ ਮਾਰ ਦਿਓ, ਸੁਪਰ ਸਿੰਘ ਨਾ ਬਣ ਜਿਓ। ਮੈਂ ਕਿਹਾ ਹਟ ਜਾ ਮੇਰਾ ਪੁੱਤ, ਲੱਗ ਗਈ ਸਮਝ ਮੈਨੂੰ। ਆ ਪੰਜਾਬੀ ਆ ਗਏ ਓ। ਹੈ ਕਿ ਨਹੀਂ ਨਜ਼ਾਰਾ ਨਿਊਯਾਰਕ ਦਾ? ਮੈਂ ਕਿਹਾ ਰੱਬ ਦੀ ਧੁਨੀ ਤੱਕ ਪਹੁੰਚ ਗਏ ਆ। ਇੱਥੇ ਆ ਕੇ ਹੁਣ ਜੇ ਗਾਣਾ ਨਾ ਗਾਇਆ ਫੇਰ ਕੀ ਫਾਇਦਾ? ਮੈਂ ਕਿਹਾ ਚਲੋ ਬਈ ਮਿਊਜ਼ਿਕ ਵੀਡੀਓ ਸ਼ੂਟ ਕਰੀਏ। ਆ ਬੱਲੇ ਤੇਰੇ, ਇਹ ਗਾਣਾ ਤੁਹਾਨੂੰ ਔਰਾਂ 'ਚ ਸੁਣਨ ਨੂੰ ਮਿਲਣਾ। ਮੈਂ ਕਿਹਾ ਕੋਈ ਛੱਡੋ ਨਾ, ਐਂਗਲ ਬਣਾ ਲਓ music video. Yo Chad, this baby was very sweet and very cutie pie. Thank you madam. Photo ਖਿੱਚਣੀ ਦੋਸਾਂਝ ਵਾਲਿਆ ਤੇਰੀ ਅੰਪਾਇਰ ਸਟੇਟ ਬਿਲਡਿੰਗ ਮੁਰੇ। ਲਓ ਜੀ, ਦੇ ਇਨਵਾਈਟਡ ਅਸ, ਕਹਿੰਦੇ ਦਿਲਜੀਤ ਜੀ ਅਗਰ ਆਪ ਆਏ हैं ਨਿਊਯਾਰਕ तो ਆਕਰ ਦੇਖ तो ਜਾਓ ਹਮਾਰੀ ਬਿਲਡਿੰਗ। ਲਓ ਜੀ, ਪਹਿਲਾਂ ਉਹਨਾਂ ਨੇ ਇਹ ਡਿਜ਼ਾਈਨ ਬਣਾਇਆ ਸੀ, ਫੇਰ ਇਹਨਾਂ ਨੇ ਆਹ ਡਿਜ਼ਾਈਨ ਬਣਾ ਕੇ ਤੇ ਉੱਤੇ ਲਾਤਾ ਟਰਾਂਸਫਾਰਮਰ, ਕਹਿੰਦੇ ਸੀ ਉੱਚਾ ਹੀ ਰੱਖਣਾ ਕੰਮ। ਤੇ ਆਹ ਵੀਰ ਜੀ ਸਨ ਜਿਨ੍ਹਾਂ ਨੇ ਇਹ ਡਿਜ਼ਾਈਨ ਬਣਾਇਆ, ਇੱਕ ਸਾਲ ਦੇ ਅੰਦਰ ਬਿਲਡਿੰਗ ਬਣਾ ਕੇ ਆਓ ਮਾਰੀ। ਮੇਰੇ ਵਰਗਾ ਕਈ ਵਾਰੀ ਘਰ ਦੀ ਰਸੋਈ ਬਣਾਉਣ ਨੂੰ ਹੀ ਸਾਲ ਲਾ ਦਿੰਦਾ। ਆਹ ਕੰਮ ਦੇਖ ਲਓ ਇਹਨਾਂ ਦੇ। ਇੱਥੇ ਕਿੰਗ ਕੌਂਗ ਆਇਆ ਸੀ, ਮੈਂ ਕਿਹਾ ਕੌਂਗ ਦਾ ਤਾਂ ਪਤਾ ਨਹੀਂ ਅੱਜ ਦਸੌਂਝ ਆਇਆ। ਵਰਕਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਗਾਹਾਂ ਨੂੰ ਰੋਬੋਟ ਆ ਜਾਣੇ, ਪਤਾ ਨਹੀਂ ਕੀ ਬਣਨਾ ਦੁਨੀਆ ਤੇ, ਪਰ ਖੈਰ ਇਹਨਾਂ ਨੇ ਬਿਲਡਿੰਗ ਬਹੁਤ ਸੋਹਣੀ ਬਣਾਈ। Dosanjh जी फोटो तो करवाइए ना, हमारी बिल्डिंग की थोड़ी प्रमोशन तो हो जाए।
और ये फिर से हो रही है और मैं बहुत खुश हूँ। ਆ ਹੈਰੀ ਪੋਟਰ ਟਾਈਪ ਬੱਚਾ ਕਹਿੰਦਾ ਬਾਹਰ ਨਿਕਲ ਕੇ ਛਾਲ ਨਾ ਮਾਰ ਦਿਓ, ਸੁਪਰ ਸਿੰਘ ਨਾ ਬਣ ਜਿਓ। ਮੈਂ ਕਿਹਾ ਹਟ ਜਾ ਮੇਰਾ ਪੁੱਤ, ਲੱਗ ਗਈ ਸਮਝ ਮੈਨੂੰ। ਆ ਪੰਜਾਬੀ ਆ ਗਏ ਓਏ, ਹੈ ਕਿ ਨਹੀਂ ਨਜ਼ਾਰਾ ਨਿਊਯਾਰਕ ਦਾ? ਮੈਂ ਕਿਹਾ ਰੱਬ ਦੀ ਧੁਨੀ ਤੱਕ ਪਹੁੰਚ ਗਏ ਆ। ਇੱਥੇ ਆ ਕੇ ਹੁਣ ਜੇ ਗਾਣਾ ਨਾ ਗਾਇਆ ਫੇਰ ਕੀ ਫਾਇਦਾ? ਮੈਂ ਕਿਹਾ ਚਲੋ ਬਈ ਮਿਊਜ਼ਿਕ ਵੀਡੀਓ ਸ਼ੂਟ ਕਰੀਏ। ਆ ਬੱਲੇ ਤੇਰੇ, ਇਹ ਗਾਣਾ ਤੁਹਾਨੂੰ ਔਰਾਂ 'ਚ ਸੁਣਨ ਨੂੰ ਮਿਲਣਾ। ਮੈਂ ਕਿਹਾ ਕੋਈ ਛੱਡੋ ਨਾ, ਐਂਗਲ ਬਣਾ ਲਓ music video. Yo Chad, this baby was very sweet and very cutie pie. Thank you, madam.